ਲਓ ਬਈ, ਮਲੇਰਕੋਟਲੇ ਦੇ ਵਿੱਚ ਬਾਈ ਨੇ ਆਪਣੇ ਨੇ ਛੋਟੇ ਨੇ ਨਵੀਂ ਦੁਕਾਨ ਖੋਲ੍ਹੀ ਹੈ। ਹਰ ਟਾਈਪ ਦਾ ਕੱਪੜਾ ਇੱਥੋਂ ਮਿਲਦਾ ਹੈ। ਤੇ ਵੀਰੇ ਨੇ ਨਵੀਂ ਤੇ ਹੋਲਸੇਲ ਦੀ ਦੁਕਾਨ ਕੀਤੀ ਹੈ, ਬਹੁਤ ਵੈਰਾਈਟੀ ਹੈ। ਆ ਮੇਰਾ ਵੀਰ ਹੈ। ਵੀਰੇ, ਕਿਹੜੇ ਕਿਹੜੇ ਕਲਰ ਦੇ ਕੱਪੜੇ, ਕਿਹੜੇ ਕਿਹੜੀ ਵੈਰਾਈਟੀ ਦੇ ਕੱਪੜੇ ਨੇ?
ਸਾਰੇ ਕਲਰ ਮਿਲ ਜਾਂਦੇ ਆਪਣੇ ਕੋਲ, ਵੈਰਾਈਟੀ ਸਾਰੀ ਮਿਲੂਗੀ, ਪਿਓਰ ਦੀ ਵੈਰਾਈਟੀ ਮਿਲੂਗੀ ਸਾਰੀ, ਜਿਹੜੀ ਬੁਟੀਕ ਆਈਟਮ ਹੈ ਨਾ, ਸਾਰੀ ਆਪਣੇ ਕੋਲ ਨੇ ਅਵੇਲੇਬਲ।
ਤੇ ਫੋਨ ਨੰਬਰ ਵੀਰੇ ਤੇ ਐਡਰੈਸ ਕੀ ਹੈ ਆਪਣਾ?
ਐਡਰੈਸ ਹੈਗਾ ਵੀਰੇ ਆਪਣਾ ਜੋਇਆ ਫੈਸ਼ਨ, ਮਲੇਰਕੋਟਲਾ, ਇਨਸਾਈਡ ਦਿੱਲੀ ਗੇਟ।
ਓਕੇ।
ਹਾਂਜੀ।
Phone number?
Phone number ਹੈਗਾ 7888602910। ਵਾਜਿਦ ਨਾਮ ਹੈਗਾ ਮੇਰਾ।
ਤੇ ਆਨਲਾਈਨ ਵੀ ਤੁਸੀਂ ਮਤਲਬ?
ਹਾਂਜੀ, ਆਨਲਾਈਨ ਵੀ ਕਰ ਦਿੰਦੇ ਹਾਂ। ਜੇ ਕਿਸੇ ਨੇ ਆਨਲਾਈਨ ਮੰਗਾਣਾ, ਆਨਲਾਈਨ ਭੇਜ ਦਿੰਦੇ ਹਾਂ।
ਠੀਕ ਹੈ।
ਹਾਂਜੀ।
ਤੇ ਰੇਟ ਬਿਲਕੁਲ ਜਾਇਜ਼ ਰੇਟ ਨੇ। ਬਾਈ ਤੋਂ ਮੈਂ ਸ਼ਾਪਿੰਗ ਕੀਤੀ ਹੈ ਤੇ ਮੈਂ ਫੈਮਿਲੀ ਨਾਲ ਆਇਆ ਸੀਗਾ ਤੇ ਕੁਝ ਕੱਪੜੇ ਖਰੀਦੇ ਨੇ, ਬੜੇ ਬੜਾ ਸੋਹਣਾ ਜਾਇਜ਼। ਤੇ ਦੇਖੋ।
ਪਿਓਰ ਦੀ ਵੈਰਾਈਟੀ ਚੱਲੀ ਹੋਈ ਨਾ ਅੱਜ ਕੱਲ੍ਹ, ਸ਼ਿਮਰ ਹੈਗੀ ਆ, ਪਿਓਰ ਸ਼ਿਮਰ।
ਦੇਖੋ।
ਦੁਪੱਟੇ ਨਾਲ ਨੇ ਇਹਨਾਂ ਦੇ। ਇੱਕ ਆਹ ਚੀਜ਼ ਆ ਜੂਗੀ।
ਐ ਖੋਲ੍ਹ ਕੇ ਨਾਲ ਲਾ ਕੇ ਦਿਖਾ ਦੇ ਆਪਦੇ, ਬਟ ਉੱਪਰ ਨੂੰ ਚੱਕ ਕੇ। ਹਾਂ, ਐਵੇਂ ਆ।
ਆਹ ਲਓ। ਵੈਰਾਈਟੀ ਬਹੁਤ ਸੋਹਣੀ ਆਊਗੀ।
ਬਾਈ ਨੇ ਕੁਝ ਦਿਨ ਹੀ ਹੋਏ ਨੇ ਨਵੀਂ ਦੁਕਾਨ ਖੋਲ੍ਹੀ ਹੈ ਤੇ ਆਪਣਾ ਖਾਸ ਦੋਸਤ ਹੈ ਇਹ, ਤੇ ਮੈਨੂੰ ਇਹਨੇ ਕਿਹਾ ਸੀਗਾ ਤੇ ਫੈਮਿਲੀ ਨਾਲ ਆਇਆ।
ਫੈਂਸੀ ਵੈਰਾਈਟੀ ਹੋਊਗੀ ਆਪਣੇ ਕੋਲ, ਪਿਓਰ ਦੀ ਵੈਰਾਈਟੀ ਹੈ ਨਾ ਸਾਰੀ। ਫੈਬਰਿਕ ਸਾਰੇ ਪਿਓਰ ਹੋਣੇ ਨੇ, ਵਿਸਕੋਸ।
ਜੀ।
ਇਹ ਗਲਾਸ ਔਰਗੈਂਜਾ ਤੇ ਵਰਕ ਹੈਗਾ, ਹੈਂਡ ਵਰਕ।
ਹਾਂ, ਇਹ ਤਾਂ ਯਾਰ ਬਹੁਤ ਸੋਹਣਾ ਸੂਟ ਹੈ।
ਬਹੁਤ ਸੋਹਣੀ ਚੀਜ਼ਾਂ ਨੇ, ਪਲੇਨ ਸਲਵਾਰ ਲੱਗਦੇ ਨੇ ਨਾਲ। ਇੱਕ ਆਹ ਚੀਜ਼, ਇਹ ਫੁੱਲ ਟ੍ਰੈਂਡਿੰਗ 'ਚ ਹੈ, ਪਿਓਰ ਕਰੇਪ।
ਇਹ ਨਵਾਂ ਤਾਂਬੇ ਰੰਗਾ ਰੰਗ ਕਹਿੰਦੇ ਨੇ ਜਿਹਨੂੰ, ਹਨਾ?
ਇਹ ਰਸਟ ਕਲਰ ਬਹੁਤ ਟ੍ਰੈਂਡ 'ਚ ਚੱਲਿਆ ਹੈ।
ਵਾਹ, ਕਿਆ ਬਾਤ ਹੈ।
ਆਹ ਲਓ, ਆਹ ਸ਼ਰਟ ਹੈਗੀ ਆ।
ਜੀ।
ਇਹ ਆਹ ਦੁਪੱਟਾ ਹੋਊਗਾ ਇਹਦਾ।
ਜੀ।
ਇਹਦਾ ਦੁਪੱਟਾ ਹੈਗਾ, ਪਲੇਨ ਸਲਵਾਰ।
ਜਿਹੜਾ ਵੀਰ
ਇਹਦੇ 'ਚ ਅੱਠ ਕਲਰ ਨੇ।
ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ ਨਾ, ਉਹਨੂੰ ਬਾਈ ਨੂੰ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ।
ਡਿਸਕਾਊਂਟ ਮਿਲੂਗਾ ਉਹਨੂੰ।
Thank you by.